ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਿੰਦੂ ਰਾਜਿਆਂ ਨੇ, ਪਹਾੜੀ ਰਾਜਿਆਂ ਨੇ
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਿੰਦੂ ਰਾਜਿਆਂ ਨੇ, ਪਹਾੜੀ ਰਾਜਿਆਂ ਨੇ
ਨਾਕਾਬੰਦੀ, ਘੇਰਾਬੰਦੀ ਕਰਕੇ ਰੱਖੀ।
ਨਾਕਾਬੰਦੀ, ਘੇਰਾਬੰਦੀ ਕਰਕੇ ਰੱਖੀ।
ਜਦੋਂ ਕੋਈ ਵੀ ਚਾਰਾ ਨਾ ਚੱਲਿਆ ਇਹਨਾਂ ਦਾ, ਸਮਝੌਤੇ ਤੇ ਗੱਲ ਪਹੁੰਚੀ ਨਾ,
ਜਦੋਂ ਕੋਈ ਵੀ ਚਾਰਾ ਨਾ ਚੱਲਿਆ ਇਹਨਾਂ ਦਾ, ਸਮਝੌਤੇ ਤੇ ਗੱਲ ਪਹੁੰਚੀ ਨਾ,
ਕਈ ਮਹੀਨਿਆਂ ਤੋਂ
ਕਈ ਮਹੀਨਿਆਂ ਤੋਂ
ਘੇਰਾਬੰਦੀ ਹੋਈ ਰਹੀ, ਨਾਕਾਬੰਦੀ ਹੋਈ ਰਹੀ, ਸਰਦੀਆਂ ਆ ਗਈਆਂ,
ਘੇਰਾਬੰਦੀ ਹੋਈ ਰਹੀ, ਨਾਕਾਬੰਦੀ ਹੋਈ ਰਹੀ, ਸਰਦੀਆਂ ਆ ਗਈਆਂ,
ਫੌਜ ਠੰਡ ਦੇ ਵਿੱਚ ਠਰੂ ਠਰੂ ਕਰਦੀ ਹੈ।
ਫੌਜ ਠੰਡ ਦੇ ਵਿੱਚ ਠਰੂ ਠਰੂ ਕਰਦੀ ਹੈ।
ਬਹੁਤ ਸਾਰੀ ਫੌਜ ਦਾ ਨੁਕਸਾਨ ਹੈ ਜਿਹੜਾ ਹੋਣ ਲੱਗ ਗਿਆ।
ਬਹੁਤ ਸਾਰੀ ਫੌਜ ਦਾ ਨੁਕਸਾਨ ਹੈ ਜਿਹੜਾ ਹੋਣ ਲੱਗ ਗਿਆ।
ਬਹੁਤ ਸਾਰੀ ਫੌਜ ਜਿਹੜੀ ਠੰਡ ਦੇ ਨਾਲ ਮਰਨੀ ਸ਼ੁਰੂ ਹੋ ਗਈ
ਬਹੁਤ ਸਾਰੀ ਫੌਜ ਜਿਹੜੀ ਠੰਡ ਦੇ ਨਾਲ ਮਰਨੀ ਸ਼ੁਰੂ ਹੋ ਗਈ
ਤੇ ਬਹੁਤ ਸਾਰੇ ਜਿਹੜੇ ਫੌਜ ਦੇ
ਤੇ ਬਹੁਤ ਸਾਰੇ ਜਿਹੜੇ ਫੌਜ ਦੇ
ਜਵਾਨ ਸਨ, ਉਹਨਾਂ ਨੇ ਬੇਦਾਵੇ ਦੇਣੇ ਸ਼ੁਰੂ ਕਰ ਦਿੱਤੇ ਸਨ,
ਜਵਾਨ ਸਨ, ਉਹਨਾਂ ਨੇ ਬੇਦਾਵੇ ਦੇਣੇ ਸ਼ੁਰੂ ਕਰ ਦਿੱਤੇ ਸਨ,
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਕਿਸੇ ਦੀ ਵਧਣ ਦੀ ਹਿੰਮਤ ਨਹੀਂ ਪੈਂਦੀ ਸੀ।
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਕਿਸੇ ਦੀ ਵਧਣ ਦੀ ਹਿੰਮਤ ਨਹੀਂ ਪੈਂਦੀ ਸੀ।
ਜਿਹੜਾ ਕੋਈ ਵੱਧਦਾ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਸਦਾ ਦੀ ਨੀਂਦ ਬੋਲੋ ਸਵਾ ਦਿੰਦੇ ਸਨ।
ਜਿਹੜਾ ਕੋਈ ਵੱਧਦਾ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਸਦਾ ਦੀ ਨੀਂਦ ਬੋਲੋ ਸਵਾਦ।
ਆਖੋ ਸਤਿਨਾਮ।
ਆਖੋ ਸਤਨਾਮ।
ਇਹਨਾਂ ਦੀ ਇੰਨੀ ਹਿੰਮਤ ਨਹੀਂ ਪੈਂਦੀ ਸੀ, ਇਹਨਾਂ ਦੀ ਇੰਨੀ ਜੁਰਤ ਨਹੀਂ ਪੈਂਦੀ ਸੀ ਵੀ ਆਪਣੇ ਬੰਦੇ ਦੀ ਡੈੱਡ ਬੋਡੀ ਚੁੱਕ ਲਿਆਉਣਾ ਹੈ।
ਇਹਨਾਂ ਦੀ ਇੰਨੀ ਹਿੰਮਤ ਨਹੀਂ ਪੈਂਦੀ ਸੀ, ਇਹਨਾਂ ਦੀ ਇੰਨੀ ਜੁਰਤ ਨਹੀਂ ਪੈਂਦੀ ਸੀ ਵੀ ਆਪਣੇ ਬੰਦੇ ਦੀ ਡੈੱਡ ਬੋਡੀ ਚੁੱਕ ਲਿਆਉਣੀ,
ਡੈੱਡ ਬੋਡੀ ਵੀ ਚੁੱਕਣ ਨਹੀਂ ਜਾ ਸਕਦੇ ਸੀ।
ਡੈੱਡ ਬੋਡੀ ਵੀ ਚੁੱਕਣ ਨਹੀਂ ਜਾ ਸਕਦੇ।
ਮੁਸ਼ਕ ਮਾਰਨ ਲੱਗ ਜਾਂਦਾ ਡੈੱਡ ਬੋਡੀਆਂ ਦੇ ਵਿੱਚੋਂ, ਬਿਮਾਰੀ ਫੈਲਣੀ ਸ਼ੁਰੂ ਹੋ ਗਈ।
ਮੁਸ਼ਕ ਮਾਰਨ ਲੱਗ ਜਾਂਦਾ ਡੈੱਡ ਬੋਡੀਆਂ ਦੇ ਵਿੱਚੋਂ, ਬਿਮਾਰੀ ਫੈਲਣੀ ਸ਼ੁਰੂ ਹੋ ਗਈ।
ਇਹਦੀ ਫੌਜ ਨੇ ਬੇਦਾਵੇ ਦੇਣੇ ਸ਼ੁਰੂ ਕਰ ਦਿੱਤੇ,
ਇਹਦੀ ਫੌਜ ਨੇ ਬੇਦਾਵੇ ਦੇਣੇ ਸ਼ੁਰੂ ਕਰ ਦਿੱਤੇ,
ਫੌਜ ਦੇ ਵਿੱਚ ਨੌਕਰੀਆਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ।
ਫੌਜ ਦੇ ਵਿੱਚ ਨੌਕਰੀਆਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ।
ਵਜੀਦਾ ਖਾਨ ਫੇਰ ਕੰਬ ਉੱਠਿਆ ਵੀ ਤੇ ਹੋਰ ਬਿਪਤਾ ਖੜੀ ਹੋ ਗਈ।
ਵਜੀਦਾ ਖਾਨ ਫੇਰ ਕੰਬ ਉੱਠਿਆ ਵੀ ਤੇ ਹੋਰ ਬਿਪਤਾ ਖੜੀ ਹੋ ਗਈ।
ਫਿਰ ਗੁਰਮੁਖ ਪਿਆਰਿਓ, ਇਹਨਾਂ ਨੇ ਕੀ ਕੀਤਾ?
ਫਿਰ ਗੁਰਮੁਖ ਪਿਆਰਿਓ, ਇਹਨਾਂ ਨੇ ਕੀ ਕੀਤਾ?
ਆਟੇ ਦੀ ਗਊ ਬਣਾਈ ਹਿੰਦੂਆਂ ਨੇ, ਹਿੰਦੂ ਰਾਜੇ ਸਨ
ਆਟੇ ਦੀ ਗਊ ਬਣਾਈ ਹਿੰਦੂਆਂ ਨੇ, ਹਿੰਦੂ ਰਾਜੇ ਸਨ
ਜਿਹੜੇ ਮੁਗਲ ਰਾਜੇ ਸਨ, ਉਹਨਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ
ਜਿਹੜੇ ਮੁਗਲ ਰਾਜੇ ਸਨ, ਉਹਨਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ
ਵੀ ਸਾਨੂੰ ਗਊ ਮਾਤਾ ਦੀ ਕਸਮ ਲੱਗੇ, ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਤੁਹਾਡਾ ਕੋਈ ਪਿੱਛਾ ਨਹੀਂ ਕਰਾਂਗੇ, ਜਿੱਥੇ ਯਾਰ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ।
ਵੀ ਸਾਨੂੰ ਗਊ ਮਾਤਾ ਦੀ ਕਸਮ ਲੱਗੇ, ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਤੁਹਾਡਾ ਕੋਈ ਪਿੱਛਾ ਨਹੀਂ ਕਰਾਂਗੇ, ਜਿੱਥੇ ਯਾਰ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ।
ਮਾਂ ਗੁਜਰ ਕੌਰ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਲਾਹ ਕੀਤੀ ਵੀ ਮਾਂ, ਵੀ ਪਹਾੜੀ ਰਾਜੇ, ਹਿੰਦੂ ਰਾਜੇ ਇੱਦਾਂ ਕਹਿੰਦੇ ਨੇ, ਕਸਮਾਂ ਖਾਂਦੇ ਨੇ,
ਮਾਂ ਗੁਜਰ ਕੌਰ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਲਾਹ ਕੀਤੀ ਵੀ ਮਾਂ, ਵੀ ਪਹਾੜੀ ਰਾਜੇ, ਹਿੰਦੂ ਰਾਜੇ ਇੱਦਾਂ ਕਹਿੰਦੇ ਨੇ, ਕਸਮਾਂ ਖਾਂਦੇ ਨੇ,
ਕਿਵੇਂ ਕੀਤਾ ਜਾਣਾ ਚਾਹੀਦਾ?
ਕਿਵੇਂ ਕੀਤਾ ਜਾਣਾ ਚਾਹੀਦਾ?
ਮਾਂ ਗੁਜਰ ਕੌਰ ਕਹਿੰਦੀ, ਪੁੱਤਰ ਜੀ, ਤੁਹਾਨੂੰ ਕੋਈ ਕਿਲਿਆਂ ਦਾ ਤੋੜਾ ਨਹੀਂ ਹੈ, ਤੁਹਾਨੂੰ ਕੋਈ ਫੌਜਾਂ ਦਾ ਤੋੜਾ ਨਹੀਂ ਹੈ।
ਮਾਂ ਗੁਜਰ ਕੌਰ ਕਹਿੰਦੀ, ਪੁੱਤਰ ਜੀ, ਤੁਹਾਨੂੰ ਕੋਈ ਕਿਲਿਆਂ ਦਾ ਤੋੜਾ ਨਹੀਂ ਹੈ, ਤੁਹਾਨੂੰ ਕੋਈ ਫੌਜਾਂ ਦਾ ਤੋੜਾ ਨਹੀਂ ਹੈ।
ਜੇ ਇਹਨਾਂ ਦੇ ਕਲੇਜੇ ਕਾਲਜੇ ਠੰਡ ਪੈਂਦੀ ਹੈ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਨਾਲ, ਤਾਂ ਮੇਰੇ ਆਖੇ ਲੱਗੋ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਬੋਲੋ ਛੱਡ ਦਿਓ।
ਜੇ ਇਹਨਾਂ ਦੇ ਕਲੇਜੇ ਕਾਲਜੇ ਠੰਡ ਪੈਂਦੀ ਹੈ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਨਾਲ, ਤਾਂ ਮੇਰੇ ਆਖੇ ਲੱਗੋ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਬੋਲੋ ਛੱਡ ਦਿਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਓਏ ਮਾਂ,
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਓਏ ਮਾਂ,
ਗੱਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਥੋੜ੍ਹੀ ਹੈ, ਦੁਸ਼ਮਣੀ ਕੋਈ ਕਿਲ੍ਹੇ ਦੇ ਨਾਲ ਥੋੜ੍ਹੀ ਹੈ, ਦੁਸ਼ਮਣੀ ਤੇ ਮੇਰੇ ਨਾਲ ਆ ਨਾ,
ਗੱਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਥੋੜ੍ਹੀ ਹੈ, ਦੁਸ਼ਮਣੀ ਕੋਈ ਕਿਲ੍ਹੇ ਦੇ ਨਾਲ ਥੋੜ੍ਹੀ ਹੈ, ਦੁਸ਼ਮਣੀ ਤੇ ਮੇਰੇ ਨਾਲ ਆ ਨਾ,
ਵੈਰ ਤੇ ਮੇਰੇ ਨਾਲ ਹੈ।
ਵੈਰ ਤੇ ਮੇਰੇ ਨਾਲ ਹੈ।
ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦਾ ਵੀ ਆ ਮੈਂ, ਫਿਰ ਇਹਨਾਂ ਨੂੰ ਕੀ ਭਾਅ ਹੈ, ਇਹਨਾਂ ਨੂੰ ਕੀ ਸੁੱਖ ਹੈ, ਇਹਨਾਂ ਨੂੰ ਕੀ ਲਾਭ ਹੋਏਗਾ?
ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦਾ ਵੀ ਆ ਮੈਂ, ਫਿਰ ਇਹਨਾਂ ਨੂੰ ਕੀ ਭਾਅ ਹੈ, ਇਹਨਾਂ ਨੂੰ ਕੀ ਸੁੱਖ ਹੈ, ਇਹਨਾਂ ਨੂੰ ਕੀ ਲਾਭ ਹੋਏਗਾ?
ਮਾਂ ਗੁਜਰ ਕੌਰ ਕਹਿੰਦੀ, ਪੁੱਤ ਮੇਰੀ ਗੱਲ ਮੰਨ, ਛੱਡ ਦੇ।
ਮਾਂ ਗੁਜਰ ਕੌਰ ਕਹਿੰਦੀ, ਪੁੱਤ ਮੇਰੀ ਗੱਲ ਮੰਨ, ਛੱਡ,
ਅੱਜ 6 ਪੋਹ ਹੈ।
ਅੱਜ 6 ਪੋਹ ਹੈ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਇਹ ਗੱਲ ਨੂੰ ਪ੍ਰਵਾਨ ਕੀਤਾ ਵੀ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਤਿਆਰ ਹਾਂ।
ਇਹ ਗੱਲ ਨੂੰ ਪ੍ਰਵਾਨ ਕੀਤਾ ਵੀ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਤਿਆਰ ਹਾਂ।
ਤੇ ਗੁਰਮੁਖ ਪਿਆਰੇ, ਇੱਧਰ ਖੁਸ਼ੀਆਂ ਦੀਆਂ ਸ਼ਹਿਨਾਈਆਂ ਵੱਜਣੀਆਂ ਸ਼ੁਰੂ ਹੋ ਗਈਆਂ ਵੀ ਸ਼ੁਕਰ ਹੋਇਆ
ਗੁਰਮੁਖ ਪਿਆਰੇ, ਇੱਧਰ ਖੁਸ਼ੀਆਂ ਦੀਆਂ ਸ਼ਹਿਨਾਈਆਂ ਵੱਜਣੀਆਂ ਸ਼ੁਰੂ ਹੋ ਗਈਆਂ ਵੀ ਸ਼ੁਕਰ ਹੋਇਆ
ਇਹ ਮੰਨ ਗਿਆ, ਤੇ ਮੰਨਣ ਵਾਲਾ ਪੀਰ ਹੀ ਨਹੀਂ ਸੀਗਾ, ਉਹ ਹੋਰ ਹੀ ਹੋਣਗੇ ਜਿਹੜੇ ਕੱਚੀਆਂ ਲੱਸੀਆਂ ਤੇ ਵਿੜ ਜਾਂਦੇ ਹੋਣਗੇ।
ਇਹ ਮੰਨ ਗਿਆ ਤੇ ਮੰਨਣ ਵਾਲਾ ਪੀਰ ਹੀ ਨਹੀਂ ਸੀਗਾ, ਉਹ ਹੋਰ ਹੀ ਹੋਣਗੇ ਜਿਹੜੇ ਕੱਚੀਆਂ ਲੱਸੀਆਂ ਤੇ ਵਿੜ ਜਾਂਦੇ ਹੋਣਗੇ।
ਸ਼ੁਕਰ ਹੈ ਜੇ ਇਹ ਮੰਨ ਗਏ, ਸਾਡੀ ਜਾਨ ਸੁਖਾਲੀ ਹੋ ਜਾਏ।
ਸ਼ੁਕਰ ਹੈ ਜੇ ਇਹ ਮੰਨ ਗਏ, ਸਾਡੀ ਜਾਨ ਸੁਖਾਲੀ ਹੋ ਜਾਏ।
ਤੇ ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਰੀ ਰਾਤ ਜਿਹੜੀ ਅੱਜ ਆਪਾਂ ਰਜਾਈਆਂ 'ਚ ਪੈ ਕੇ ਗੁਜ਼ਾਰੀ ਹੈ,
ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਰੀ ਰਾਤ ਜਿਹੜੀ ਅੱਜ ਆਪਾਂ ਰਜਾਈਆਂ 'ਚ ਪੈ ਕੇ ਗੁਜ਼ਾਰੀ ਹੈ,
ਗੱਪਾਂ ਮਾਰਦਿਆਂ
ਗੱਪਾਂ ਮਾਰਦਿਆਂ
ਰਾਤ ਗੁਜ਼ਾਰੀ ਹੈ ਨਾ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖੋ ਉਹਨੇ ਕਿਵੇਂ ਗੁਜ਼ਾਰੀ ਹੋਏਗੀ।
ਰਾਤ ਗੁਜ਼ਾਰੀ ਹੈ ਨਾ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖੋ ਉਹਨੇ ਕਿਵੇਂ ਗੁਜ਼ਾਰੀ ਹੋਏ।
ਪਤਾ ਸੀ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਰਾ ਨਕਸ਼ਾ,
ਪਤਾ ਸੀ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਨਕਸ਼ਾ,
ਸਾਰੀ ਲੋਕੇਸ਼ਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਕੀ ਕੀ ਹੋਣਾ, ਕੀ ਨਹੀਂ ਹੋਣਾ।
ਸਾਰੀ ਲੋਕੇਸ਼ਨ ਧੰਨ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀ ਕੀ ਕੀ ਹੋਣਾ, ਕੀ ਨਹੀਂ ਹੋਣਾ।
ਦੁਸ਼ਮਣੀ ਮੇਰੇ ਨਾਲ ਹੋਵੇ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਾਉਣ ਨੂੰ ਵਿਰੋਧੀ ਕਹਿੰਦਾ ਹੋਵੇ, ਇਹਦੇ ਵਿੱਚ ਕੋਈ ਬਹੁਤ ਵੱਡੀ ਚਾਲ ਹੈ।
ਦੁਸ਼ਮਣੀ ਮੇਰੇ ਨਾਲ ਹੋਵੇ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਾਉਣ ਨੂੰ ਵਿਰੋਧੀ ਕਹਿੰਦਾ ਹੋਵੇ, ਇਹਦੇ ਵਿੱਚ ਕੋਈ ਬਹੁਤ ਵੱਡੀ ਚਾਲ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਆਖਰੀ ਰਾਤ ਹੈ ਜਿਹੜੀ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੀ ਮਾਂ ਗੁਜਰ ਕੌਰ ਦੇ ਨਾਲ ਅਤੇ ਜਾਨਾਂ ਦੇ ਨਾਲੋਂ ਪਿਆਰੇ ਸਿੰਘ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਆਖਰੀ ਰਾਤ ਹੈ ਜਿਹੜੀ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੀ ਮਾਂ ਗੁਜਰ ਕੌਰ ਦੇ ਨਾਲ ਅਤੇ ਜਾਨਾਂ ਦੇ ਨਾਲੋਂ ਪਿਆਰੇ ਸਿੰਘ
ਉਹਨਾਂ ਦੇ ਨਾਲ ਰਾਤ ਗੁਜ਼ਾਰੀ ਹੈ।
ਉਹਨਾਂ ਦੇ ਨਾਲ ਰਾਤ ਗੁਜ਼ਾਰੀ।
ਇਕੱਠੇ ਬੈਠੇ ਹੋਣਗੇ, ਗੱਲਾਂ ਬਾਤਾਂ ਕੀਤੀਆਂ ਹੋਣਗੀਆਂ,
ਇਕੱਠੇ ਬੈਠੇ ਹੋਣ, ਗੱਲਾਂ ਬਾਤਾਂ ਕੀਤੀਆਂ ਹੋਣਗੀਆਂ,
ਮਸਤਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੁੰਮੇ ਹੋਣਗੇ,
ਮਸਤਕ ਗੁਰੂ ਗੋਬਿੰਦ ਸਿੰਘ ਨੇ ਚੁੰਮੇ ਹੋਣਗੇ।
ਰੱਜ ਰੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਵੇਖਿਆ ਹੋਣਾ, ਬੱਚਿਆਂ ਨੂੰ ਵੇਖਿਆ ਹੋਣਾ।
ਰੱਜ ਰੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਵੇਖਿਆ ਹੋਣਾ, ਬੱਚਿਆਂ ਨੂੰ ਵੇਖਿਆ ਹੋਣਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਲੋੜਵੰਦ ਹੀ ਸਮਾਨ ਨਾਲ ਲੈਣ ਵਾਸਤੇ, ਨਾਲ ਚੁੱਕਣ ਵਾਸਤੇ ਕਿਹਾ ਵੀ ਲੋੜਵੰਦ ਹੀ ਸਮਾਨ ਹੈ ਜਿਹੜਾ ਨਾਲ ਲੈਣਾ ਹੈ, ਬਹੁਤਾ ਬੋਝ ਨਹੀਂ ਨਾਲ ਚੁੱਕਣਾ।
ਲੋੜਵੰਦ ਹੀ ਸਮਾਨ ਨਾਲ ਲੈਣ ਵਾਸਤੇ, ਨਾਲ ਚੁੱਕਣ ਵਾਸਤੇ ਕਿਹਾ ਵੀ ਲੋੜਵੰਦ ਹੀ ਸਮਾਨ ਹੈ ਜਿਹੜਾ ਨਾਲ ਲੈਣਾ ਹੈ, ਬਹੁਤਾ ਬੋਝ ਨਹੀਂ ਨਾਲ ਚੁੱਕਣਾ।
ਪਤਾ ਹੈ ਇਹਨਾਂ 'ਤੇ ਇਤਬਾਰ ਨਹੀਂ ਕਰਨਾ, ਇਹਨਾਂ 'ਤੇ ਭਰੋਸਾ ਨਹੀਂ ਕਰਨਾ।
ਪਤਾ ਹੈ ਇਹਨਾਂ ਤੇ ਇਤਬਾਰ ਨਹੀਂ ਕਰਨਾ, ਇਹਨਾਂ ਤੇ ਭਰੋਸਾ ਨਹੀਂ ਕਰਨਾ।
ਧੰਨ ਗੁਰੂ ਗੋਬਿੰਦ ਸਿੰਘ ਨੇ ਇੱਥੇ ਇਹ ਬਚਨ ਕਿਹਾ ਸੀਗਾ, ਜਦੋਂ ਹਮਲਾ ਕੀਤਾ ਸੀ ਨਾ ਇਹਨਾਂ ਨੇ, ਪਿੱਠ ਤੇ ਵਾਰ ਕੀਤਾ ਸੀ
ਧੰਨ ਗੁਰੂ ਗੋਬਿੰਦ ਸਿੰਘ ਨੇ ਇੱਥੇ ਇਹ ਬਚਨ ਕਿਹਾ, ਜਦੋਂ ਹਮਲਾ ਕੀਤਾ ਸੀ ਨਾ, ਇਹਨਾਂ ਨੇ ਪਿੱਠ ਤੇ ਵਾਰ ਕੀਤਾ
ਵੀ ਸਹੁੰ ਖਾਣ ਵਾਲੇ ਦੇ ਗੁਰੂ ਕਾ ਸਿੱਖ ਕਦੇ ਵੀ ਇਤਬਾਰ ਨਾ ਕਰੇ,
ਸਹੁੰ ਖਾਨ ਵਾਲੇ ਦੇ ਗੁਰੂ ਕਾ ਸਿੱਖ ਕਦੇ ਵੀ ਇਤਬਾਰ ਨਾ ਕਰੇ,
ਕਿਉਂਕਿ ਇਹਨਾਂ ਨੇ ਸੌਹਾਂ ਖਾਧੀਆਂ ਸਨ।
ਕਿਉਂਕਿ ਇਹਨਾਂ ਨੇ ਸੌਹਾਂ ਖਾਧੀਆਂ ਸਨ।
ਨਾ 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 ਨਾ, ਸਾਨੂੰ ਗਊ ਮਾਤਾ ਦੀ ਕਸਮ ਲੱਗੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਸਾਨੂੰ ਕੁਰਾਨ ਦੀ ਕਸਮ ਲੱਗੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ।
ਨਾ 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 ਨਾ, ਸਾਨੂੰ ਗਊ ਮਾਤਾ ਦੀ ਕਸਮ ਲੱਗੇ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਸਾਨੂੰ ਕੁਰਾਨ ਦੀ ਕਸਮ ਲੱਗੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ।
ਅਖੀਰਲੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦੇ ਨਾਲ ਗੁਜ਼ਾਰੀ।
ਅਖੀਰਲੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦੇ ਨਾਲ ਗੁਜ਼ਾਰੀ।
2, 2:30, 1:30 ਦਾ ਸਮਾਂ, ਅੱਧੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ
2, 2:30, 1:30 ਦਾ ਸਮਾਂ, ਅੱਧੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ
ਸਾਥੀ ਸਿੰਘਾਂ ਨੂੰ ਬੁਲਾਇਆ, ਇੱਕ ਜਥੇ ਤਿਆਰ ਕੀਤੇ ਗਏ।
ਸਾਥੀ ਸਿੰਘਾਂ ਨੂੰ ਬੁਲਾਇਆ, ਜਥੇ ਤਿਆਰ ਕੀਤੇ।
ਕੁਝ ਸਿੰਘਾਂ ਦਾ ਜਥਾ ਮਾਂ ਗੁਜਰ ਕੌਰ ਦੇ ਨਾਲ, ਛੋਟੇ ਬੱਚਿਆਂ ਦੇ ਨਾਲ ਰਹੇਗਾ, ਕਿਉਂਕਿ ਦਾਦੀ ਨੂੰ ਪੋਤੇ ਪਿਆਰੇ ਹੁੰਦੇ ਨੇ।
ਕੁਝ ਸਿੰਘਾਂ ਦਾ ਜਥਾ ਮਾਂ ਗੁਜਰ ਕੌਰ ਦੇ ਨਾਲ, ਛੋਟੇ ਬੱਚਿਆਂ ਦੇ ਨਾਲ ਰਹੇਗਾ, ਕਿਉਂਕਿ ਦਾਦੀ ਨੂੰ ਪੋਤੇ ਪਿਆਰੇ ਹੁੰਦੇ।
ਤੇ ਕੁਝ ਸਿੰਘਾਂ ਦਾ ਜਥਾ ਗੁਰੂ ਕੇ ਪਰਿਵਾਰ ਦੇ ਨਾਲ ਰਹੇਗਾ।
ਤੇ ਕੁਝ ਸਿੰਘਾਂ ਦਾ ਜਥਾ ਗੁਰੂ ਕੇ ਪਰਿਵਾਰ ਦੇ ਨਾਲ ਰਹੇਗਾ।
ਕੁਝ ਸਿੰਘਾਂ ਦਾ ਜਥਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੋਏਗਾ,
ਕੁਝ ਸਿੰਘਾਂ ਦਾ ਜਥਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਨਾਲ ਹੋਏਗਾ,
ਤੇ ਬਾਕੀ ਦੇ ਸਿੰਘ
ਤੇ ਬਾਕੀ ਦੇ ਸਿੰਘ
ਪਿੱਛੇ ਹੋਣਗੇ, ਕੋਈ ਪਿੱਛੋਂ ਵਾਰ ਕਰੇਗਾ, ਉਹਨਾਂ ਨੂੰ ਸੰਭਾਲਣਗੇ।
ਪਿੱਛੇ ਹੋਣਗੇ, ਕੋਈ ਪਿੱਛੋਂ ਵਾਰ ਕਰੇਗਾ, ਉਹਨਾਂ ਨੂੰ ਸੰਭਾਲਣਗੇ।
ਇੱਦਾਂ ਵਿਉਂਤਬੰਦੀ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਧੀ ਰਾਤ ਗੁਰੂ ਪਿਆਰਿਓ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ।
ਇੱਦਾਂ ਵਿਉਂਤਬੰਦੀ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਧੀ ਰਾਤ ਗੁਰੂ ਪਿਆਰਿਓ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ।
ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਂ ਗੁਜਰ ਕੌਰ ਆਲੇ ਦੁਆਲੇ ਵੇਖਦੀ ਹੈ।
ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਂ ਗੁਜਰ ਕੌਰ ਆਲੇ ਦੁਆਲੇ ਵੇਖ,
ਜੱਦੀ ਘਰ ਸੀ ਜੀ ਬਾਬੇ ਦਾ,
ਜੱਦੀ ਘਰ ਸੀ ਜੀ ਬਾਬੇ ਦਾ,
ਤੁਹਾਡੇ ਬਾਪੂ ਦਾ ਜੱਦੀ ਘਰ।
ਤੁਹਾਡੇ ਬਾਪੂ ਦਾ ਜੱਦੀ ਘਰ।
ਮਾਂ ਗੁਜਰ ਕੌਰ ਵੇਖਦੀ ਏ, ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਨੂੰ ਪੁੱਛਦੇ ਨੇ, ਦਾਦੀ
ਮਾਂ ਗੁਜਰ ਕੌਰ ਵੇਖਦੀ ਏ, ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਨੂੰ ਪੁੱਛਦੇ ਨੇ, ਦਾਦੀ
ਕਦੀ ਮੁੜ ਕੇ ਵੀ ਆਵਾਂਗੇ ਆਪਾਂ ਇੱਥੇ?
ਮੁੜ ਕੇ ਵੀ ਆਵਾਂਗੇ ਆਪਾਂ ਇੱਥੇ?
ਮਾਂ ਗੁਜਰ ਕੌਰ ਕਹਿੰਦੀ, ਵਾਹਿਗੁਰੂ ਨੂੰ ਚੰਗਾ ਲੱਗਿਆ, ਜ਼ਰੂਰ ਆਵਾਂਗੇ ਪੁੱਤ,
ਮਾਂ ਗੁਜਰ ਕੌਰ ਕਹਿੰਦੀ, ਵਾਹਿਗੁਰੂ ਨੂੰ ਚੰਗਾ ਲੱਗਿਆ, ਜ਼ਰੂਰ ਆਵਾਂਗੇ ਪੁੱਤ,
ਜੇ ਉਹਨੂੰ ਭਾਇਆ।
ਜੇ ਉਹਨੂੰ ਭਾਇਆ।
ਪਰ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀ, ਅਨੰਦਪੁਰੀਏ ਅੱਜ ਮੈਂ ਕਦਮ ਪੁੱਟ ਲਿਆ ਇੱਥੋਂ,
ਪਰ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀ, ਅਨੰਦਪੁਰੀਏ ਅੱਜ ਮੈਂ ਕਦਮ ਪੁੱਟ ਲਿਆ ਇੱਥੋਂ,
ਵਾਪਸ ਨਹੀਂ ਆਵਾਂਗਾ,
ਵਾਪਸ ਨਹੀਂ ਆਵਾਂਗਾ,
ਨਹੀਂ ਆਵਾਂਗਾ ਮੈਂ ਵਾਪਸ।
ਨਹੀਂ ਆਵਾਂਗਾ ਮੈਂ ਵਾਪਸ।
ਪਰ ਯਾਦ ਰਹੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਣ ਲੱਗਿਆਂ ਕੋਈ ਸਰਾਫ ਨਹੀਂ, ਕੋਈ ਬੋਲ ਕਬੋਲ ਨਹੀਂ ਬੋਲੇ, ਇਹ ਯਾਦ ਰੱਖਿਓ।
ਪਰ ਯਾਦ ਰਹੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਣ ਲੱਗਿਆ ਕੋਈ ਸਰਾਫ ਨਹੀਂ, ਕੋਈ ਬੋਲ ਕਬੋਲ ਨਹੀਂ ਬੋਲੇ, ਇਹ ਯਾਦ ਰੱਖਿਓ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਸ਼ੀ ਦੇ ਨਾਲ ਖੁਸ਼ ਹੋ ਕੇ ਅਨੰਦਪੁਰ ਸਾਹਿਬ ਨੂੰ ਛੱਡਣ ਲੱਗਿਆ ਕਿਹਾ, ਆਨੰਦਪੁਰੀਏ ਤੇਰੀ ਗੋਦ ਦੇ ਵਿੱਚ ਮੈਂ ਬੜਾ ਆਨੰਦ ਮਾਣਿਆ ਹੈ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਸ਼ੀ ਦੇ ਨਾਲ ਖੁਸ਼ ਹੋ ਕੇ ਅਨੰਦਪੁਰ ਸਾਹਿਬ ਨੂੰ ਛੱਡਣ ਲੱਗਿਆ ਕਿਹਾ, ਆਨੰਦਪੁਰੀਏ ਤੇਰੀ ਗੋਦ ਦੇ ਵਿੱਚ ਮੈਂ ਬੜਾ ਆਨੰਦ ਮਾਣਿਆ ਹੈ,
ਮੇਰੇ ਪੁੱਤਰਾਂ ਨੇ, ਮੇਰੇ ਪਰਿਵਾਰ ਨੇ, ਮੇਰੀ ਮਾਂ ਨੇ, ਮੇਰੇ ਸਿੰਘਾਂ ਨੇ ਬੜਾ ਆਨੰਦ ਮਾਣਿਆ ਹੈ।
ਮੇਰੇ ਪੁੱਤਰਾਂ ਨੇ, ਮੇਰੇ ਪਰਿਵਾਰ ਨੇ, ਮੇਰੀ ਮਾਂ ਨੇ, ਮੇਰੇ ਸਿੰਘਾਂ ਨੇ ਬੜਾ ਆਨੰਦ ਮਾਣਿਆ ਹੈ।
ਤੂੰ ਆਨੰਦਾਂ ਦੀ ਪੁਰੀ ਹੈ, ਜਾਂ ਤੈਨੂੰ ਮੈਂ ਬਚਨ ਕਰਦਾ, ਤੂੰ ਸਦਾ ਵਸਦੀ ਰਹੇਂਗੀ।
ਤੂੰ ਆਨੰਦਾਂ ਦੀ ਪੁਰੀ ਹੈ, ਜਾਂ ਤੈਨੂੰ ਮੈਂ ਬਚਨ ਕਰਦਾ, ਤੂੰ ਸਦਾ ਵਸਦੀ ਰਹੇਂਗੀ।
ਆਖੋ ਸਤਨਾਮ।
ਆਖੋ ਸਤਨਾਮ।
ਮੈਂ ਵਸਾਂ ਨਾ ਵਸਾਂ,
ਮੈਂ ਵਸਾਂ ਨਾ ਵਸਾਂ,
ਮੈਂ ਰਵਾਂ ਨਾ ਰਵਾਂ, ਪਰ ਤੂੰ ਸਦਾ ਹੀ ਵਸਦੀ ਰਹੇਂਗੀ।
ਮੈਂ ਰਵਾਂ ਨਾ ਰਵਾਂ, ਪਰ ਤੂੰ ਸਦਾ ਹੀ ਵਸਦੀ ਰਹੇਂਗੀ।
ਸਦੀ ਤੇਰੇ ਘਰ 'ਚ ਰੌਣਕਾਂ ਲੱਗੀਆਂ ਰਹਿਣਗੀਆਂ, ਸਦਾ ਹੀ ਤੇਰੇ ਘਰ 'ਚ ਖੁਸ਼ੀਆਂ ਦੀਆਂ ਸ਼ਹਿਨਾਈਆਂ ਵੱਜਦੀਆਂ ਰਹਿਣਗੀਆਂ।
ਸਦੀ ਤੇਰੇ ਘਰ 'ਚ ਰੌਣਕਾਂ ਲੱਗੀਆਂ ਰਹਿਣਗੀਆਂ, ਸਦਾ ਹੀ ਤੇਰੇ ਘਰ 'ਚ ਖੁਸ਼ੀਆਂ ਦੀਆਂ ਸ਼ਹਿਨਾਈਆਂ ਵੱਜਦੀਆਂ ਰਹਿਣਗੀਆਂ।
ਕਿਉਂ?
ਕਿਉਂ?
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ
ਖੁਸ਼ੀਆਂ ਦੇ ਦਰਵਾਜ਼ੇ
ਖੁਸ਼ੀਆਂ ਦੇ ਦਰਵਾਜ਼ੇ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੋਲ੍ਹ ਕੇ ਚੱਲੇ ਨੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੋਲ੍ਹ ਕੇ ਚੱਲੇ।
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ,
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ,
ਮਿਸਾਲਾਂ ਫੜੀਆਂ ਹੋਈਆਂ ਨੇ ਹੱਥਾਂ ਦੇ ਵਿੱਚ,
ਮਿਸਾਲਾਂ ਫੜੀਆਂ ਹੋਈਆਂ ਨੇ ਹੱਥਾਂ ਦੇ ਵਿੱਚ,
ਲਾਈਟ ਦਾ ਨਹੀਂ ਸੀ ਪ੍ਰਬੰਧ,
ਲਾਈਟ ਦਾ ਨਹੀਂ ਸੀ ਪ੍ਰਬੰਧ,
ਮਸਾਲਾ ਹੀ ਸੀ ਉਦੋਂ।
ਮਸਾਲਾ ਹੀ ਸੀ।
ਇੰਨੀ ਸਰਦੀ ਦੇ ਵਿੱਚ 6 ਪੋਹ ਹੈ,
ਇੰਨੀ ਸਰਦੀ ਦੇ ਵਿੱਚ 6 ਪੋਹ ਹੈ।
5 ਪੋਹ ਦੀ ਰਾਤ ਜਿਹੜੀ ਅਖੀਰਲੀ ਰਾਤ ਗੁਰੂ ਗੋਬਿੰਦ ਸਿੰਘ ਨੇ ਗੁਜ਼ਾਰੀ ਹੈ।
5 ਪੋਹ ਦੀ ਰਾਤ ਜਿਹੜੀ ਅਖੀਰਲੀ ਰਾਤ ਗੁਰੂ ਗੋਬਿੰਦ ਸਿੰਘ ਨੇ ਗੁਜ਼ਾਰੀ।
ਲੋੜਵੰਦੀ ਸਮਾਨ ਲਿਆ ਗੁਰੂ ਗੋਬਿੰਦ ਸਿੰਘ ਨੇ ਨਾਲ।
ਲੋੜਵੰਦੀ ਸਮਾਨ ਲਿਆ ਗੁਰੂ ਗੋਬਿੰਦ ਸਿਮਰ ਨੇ।
ਪਰ ਗੁਰਮੁਖ ਪਿਆਰਿਓ,
ਪਰ ਗੁਰਮੁਖ ਪਿਆਰਿਓ,
ਜਦੋਂ ਮੁਗਲ ਫੌਜ ਨੂੰ ਪਤਾ ਲੱਗਦਾ ਹੈ, ਹਿੰਦੂ ਰਾਜਿਆਂ ਨੂੰ ਪਤਾ ਲੱਗਦਾ ਵੀ ਗੁਰੂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਹੈ,
ਜਦੋਂ ਮੁਗਲ ਫੌਜ ਨੂੰ ਪਤਾ ਲੱਗਦਾ ਹੈ, ਹਿੰਦੂ ਰਾਜਿਆਂ ਨੂੰ ਪਤਾ ਲੱਗਦਾ ਵੀ ਗੁਰੂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਹੈ।
ਪਹਾੜੀ ਰਾਜੇ, ਹਿੰਦੂ ਰਾਜੇ ਖੁਸ਼ ਹੁੰਦੇ ਨੇ ਵੀ ਚੰਗਾ ਹੋਇਆ, ਜਾਨਾਂ ਬਚ ਰਹੀਆਂ, ਘਰੇ ਜਾਣ ਜੋਗੇ ਤੇ ਰਹਿ ਗਏ।
ਪਹਾੜੀ ਰਾਜੇ, ਹਿੰਦੂ ਰਾਜੇ ਖੁਸ਼ ਹੁੰਦੇ ਨੇ, ਚੰਗਾ ਹੋਇਆ, ਜਾਨਾਂ ਬਚ ਰਹੀਆਂ, ਘਰੇ ਜਾਣ ਜੋਗੇ ਤੇ ਰਹਿ ਗਏ।
ਇਹਨਾਂ ਨੇ ਬਜੀਦਾ ਖਾਨ ਦੇ ਕੋਲ ਜਾ ਕੇ
ਇਹਨਾਂ ਨੇ ਬਜੀਦਾ ਖਾਨ ਦੇ ਕੋਲ ਜਾ ਕੇ
ਦੱਸਣਾ ਸ਼ੁਰੂ ਕਰ ਦਿੱਤਾ, ਜੀ ਅਸੀਂ
ਦੱਸਣਾ ਸ਼ੁਰੂ ਕਰ ਦਿੱਤਾ, ਜੀ ਅਸੀਂ
ਸੌਹਾਂ ਖਾਧੀਆਂ
ਸੌਹਾਂ ਖਾਧੀਆਂ
ਤੇ ਸਾਡੇ ਕਹਿਣ ਦੇ ਮੁਤਾਬਕ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਤਾ।
ਤੇ ਸਾਡੇ ਕਹਿਣ ਦੇ ਮੁਤਾਬਕ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ।
ਪਤਾ ਕੀ ਕਿਹਾ ਸੀ ਬਜੀਦਾ ਖਾਨ ਨੇ ਇੱਥੇ?
ਪਤਾ ਕੀ ਕਿਹਾ ਸੀ ਬਜੀਦਾ ਖਾਨ ਨੇ ਇੱਥੇ?
ਕਹਿੰਦਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀਆਂ ਇੱਟਾਂ ਕੀ ਮੈਂ ਮੱਥੇ ਮਾਰਨੀਆਂ ਨੇ,
ਕਹਿੰਦਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀਆਂ ਇੱਟਾਂ ਮੱਥੇ ਮਾਰਨੀਆਂ,
ਮੈਨੂੰ ਮੇਰਾ ਸ਼ਿਕਾਰ ਚਾਹੀਦਾ,
ਮੈਨੂੰ ਮੇਰਾ ਸ਼ਿਕਾਰ ਚਾਹੀਦਾ,
ਮੈਨੂੰ ਮੇਰਾ
ਮੈਨੂੰ ਮੇਰਾ
ਸ਼ਿਕਾਰ ਚਾਹੀਦਾ, ਗੋਬਿੰਦ ਚਾਹੀਦਾ, ਜਾਓ।
ਸ਼ਿਕਾਰ ਚਾਹੀਦਾ, ਗੋਬਿੰਦ ਚਾਹੀਦਾ, ਜਾਓ।
ਉਹ ਕਹਿੰਦੇ ਸਾਡੀਆਂ ਕਸਮਾਂ ਖਾਧੀਆਂ ਨੇ।
ਉਹ ਕਹਿੰਦੇ ਸਾਡੀਆਂ ਕਸਮਾਂ ਖਾਧੀਆਂ ਨੇ।
ਕਹਿੰਦੇ ਕਿਹੜੀਆਂ ਕਸਮਾਂ, ਕਿਹੜੀਆਂ ਸੌਹਾਂ?
ਕਹਿੰਦੇ ਕਿਹੜੀਆਂ ਕਸਮਾਂ, ਕਿਹੜੀਆਂ ਸੌਹਾਂ?
ਜਾਓ ਹਮਲਾ ਕਰੋ।
ਜਾਓ ਹਮਲਾ ਕਰੋ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿੱਠ ਤੇ ਵਾਰ ਕੀਤਾ ਇਹਨਾਂ ਨੇ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿੱਠ ਤੇ ਵਾਰ ਕੀਤਾ ਜੀ,
ਪਿੱਠ ਤੇ।
ਪਿੱਠ ਤੇ।
ਵਾਰਸ ਪੈਂਦੀ ਹੈ ਜੀ, ਧਿਆਨ 'ਚ ਰੱਖਿਓ।
ਵਾਰਸ ਪੈਂਦੀ ਹੈ ਜੀ, ਧਿਆਨ 'ਚ ਰੱਖਿਓ।
ਆਪਾਂ ਕਹਿੰਦੇ ਵੀ ਸਰਸਾ ਚੜ੍ਹੀ ਸੀ, ਸਰਸਾ ਤਾਂ ਚੜ੍ਹੀ ਸੀ, ਵਾਰਸ ਪੈਂਦੀ ਸੀ।
ਆਪਾਂ ਕਹਿੰਦੇ ਵੀ ਸਰਸਾ ਚੜ੍ਹੀ ਸੀ, ਸਰਸਾ ਤਾਂ ਚੜ੍ਹੀ ਸੀ, ਵਾਰਸ ਪੈਂਦੀ ਸੀ।
ਅੱਜ ਤੇ ਸਰਦੀ ਕੋਈ ਬਹੁਤ ਜ਼ਿਆਦਾ ਹੈ ਨਹੀਂ,
ਅੱਜ ਤੇ ਸਰਦੀ ਕੋਈ ਬਹੁਤ ਜ਼ਿਆਦਾ ਹੈ ਨਹੀਂ,
ਉਹ ਤਾਂ ਸੇਗਲ ਬਹੁਤ ਸੀ ਧਰਤੀ ਨੂੰ।
ਉਹ ਤਾਂ ਸੇਗਲ ਬਹੁਤ ਸੀ ਧਰਤੀ ਨੂੰ।
ਸਿਆਣੇ ਬਜ਼ੁਰਗ ਕਹਿੰਦੇ ਅਸੀਂ ਟੋਆ ਪੁੱਟ ਕੇ ਪਾਣੀ ਪੀ ਲੈਂਦੇ ਸੀ,
ਸਿਆਣੇ ਬਜ਼ੁਰਗ ਕਹਿੰਦੇ ਅਸੀਂ ਟੋਆ ਪੁੱਟ ਕੇ ਪਾਣੀ ਪੀ ਲੈਂਦੇ ਸੀ,
ਮੱਝਾਂ ਦੇ ਜਿੱਥੇ ਪੈਰ ਖੁੱਭ ਜਾਂਦੇ ਸੀਗੇ, ਨਹੁੰ ਖੁੱਭ ਜਾਂਦੇ ਸੀ, ਉੱਥੋਂ ਪਾਣੀ ਨਿਕਲ ਆਉਂਦਾ ਸੀ, ਇੰਨੀ ਸੇਗਲ ਸੀ।
ਮੱਝਾਂ ਦੇ ਜਿੱਥੇ ਪੈਰ ਖੁੱਭ ਜਾਂਦੇ ਸੀਗੇ, ਨਹੁੰ ਖੁੱਭ ਜਾਂਦੇ ਸੀ, ਉੱਥੋਂ ਪਾਣੀ ਨਿਕਲ ਆਉਂਦਾ ਸੀ, ਇੰਨੀ ਸੇਗਲ ਸੀ।
ਸਰਦੀ ਹੈ, ਅੱਤ ਦੀ ਠੰਡ,
ਸਰਦੀ ਹੈ, ਅੱਤ ਦੀ ਠੰਡ,
ਮੀਂਹ ਪੈ ਰਿਹਾ ਹੈ,
ਮੀਂਹ ਪੈ ਰਹੀ ਹੈ,
ਬਾਰਿਸ਼ ਪੈ ਰਹੀ ਹੈ।
ਬਾਰਿਸ਼ ਪੈ ਰਹੀ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿੱਠ ਪਿੱਛੇ ਵਾਰ ਕੀਤਾ ਇਹਨਾਂ ਨੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿੱਠ ਪਿੱਛੇ ਵਾਰ
ਯੁੱਧ ਹੁੰਦਾ ਹੈ, ਹੌਲੀ ਹੌਲੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਸਤਾ ਤੈਅ ਕਰਦੇ
ਯੁੱਧ ਹੁੰਦਾ ਹੈ। ਹੌਲੀ ਹੌਲੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਸਤਾ ਤੈਅ ਕਰਦੇ
ਗੁਰਮੁਖ ਪਿਆਰਿਓ ਸਰਸਾ ਦੇ ਕੰਢੇ ਪਹੁੰਚਦੇ।
ਗੁਰਮੁਖ ਪਿਆਰਿਓ ਸਰਸਾ ਦੇ ਕੰਢੇ ਪਹੁੰਚ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬੜੇ ਹੌਸਲੇ ਦੇ ਨਾਲ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬੜੇ ਹੌਸਲੇ ਦੇ ਨਾਲ
ਘਬਰਾਏ ਨਹੀਂ, ਡਰੇ ਨਹੀਂ, ਥੱਕੇ ਨਹੀਂ, ਅੱਕੇ ਨਹੀਂ, ਬੜੇ ਹੌਸਲੇ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਟਿੱਡੀ ਦਲ ਦੇ ਨਾਲ ਮੁਕਾਬਲਾ ਕੀਤਾ।
ਘਬਰਾਏ ਨਹੀਂ, ਡਰੇ ਨਹੀਂ, ਥੱਕੇ ਨਹੀਂ, ਅੱਕੇ ਨਹੀਂ, ਬੜੇ ਹੌਸਲੇ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਟਿੱਡੀ ਦਲ ਦੇ ਨਾਲ ਮੁਕਾਬਲਾ।